ਹੈਲੋ ਬੱਚਿਓ, ਤੁਹਾਡਾ ਚੌਥੀ ਦਾ ਪੇਪਰ ਹੈ ਈਵੀਐਸ ਦਾ। ਦੇਖੋ, ਦੀਪੂ ਦੀ ਚਾਚੀ ਦਾ ਦੀਪੂ ਦੀ ਮੰਮੀ ਨਾਲ ਕੀ ਰਿਸ਼ਤਾ ਹੈ? ਜਠਾਣੀ ਦਾ। ਤੁਸੀਂ ਆਪਣੇ ਆਲੇ ਦੁਆਲੇ ਦੀਆਂ ਚੀਜ਼ਾਂ ਨੂੰ ਕਿਵੇਂ ਪ੍ਰਭਾਵਿਤ ਕਰ ਸਕ ਕਿਵੇਂ ਪਹਿਚਾਣ ਸਕਦੇ ਹੋ? ਇਹਦਾ ਹੈਗਾ ਉਪਰੋਕਤ ਸਾਰੇ। ਇਹ ਮੈਂ ਜਲਦੀ ਜਲਦੀ ਕਰਵਾ ਦੂੰਗੀ ਤਾਂ ਕਿ ਹੁਣੀ ਤੁਸੀਂ ਦੇਖ ਸਕੋ। ਇਹੀ ਪੇਪਰ ਆਏਗਾ ਤੁਹਾਨੂੰ। ਜ਼ਿਆਦਾਤਰ ਪੰਛੀ ਡੈਸ਼ ਦਿੰਦੇ ਹਨ, ਆਂਡੇ ਦਿੰਦੇ ਹਨ। ਜ਼ਿਆਦਾਤਰ ਜਾਨਵਰਾਂ ਦੇ ਜ਼ਿਆਦਾਤਰ ਝੁੰਡਾਂ ਦਾ ਆਗੂ ਕੌਣ ਹੁੰਦਾ ਹੈ? ਮਾਦਾ ਜਾਨਵਰ। ਥਰਮਾਮੀਟਰ ਅਤੇ ਸਿਰਿੰਜ ਦੀ ਵਰਤੋਂ ਕੌਣ ਕਰਦਾ ਹੈ? ਡਾਕਟਰ। ਮਧੂਮੱਖੀ ਦੇ ਘਰ ਨੂੰ ਕੀ ਕਹਿੰਦੇ ਹਨ? ਛੱਤਾ। ਠੀਕ ਹੈ। ਕੋਈ ਹਾਂਜੀ, ਇਸ ਤੋਂ ਅੱਗੇ ਹੈ, ਰੁੱਖ ਦਾ ਕਿਹੜਾ ਹਿੱਸਾ ਪਾਣੀ ਨੂੰ ਸੋਖਦਾ ਹੈ? ਜੜ੍ਹ। ਇਹਨਾਂ ਵਿੱਚੋਂ ਕਿਹੜਾ ਫੁੱਲ ਸਾਰਾ ਸਾਲ ਖਿੜਦਾ ਹੈ? ਗੇਂਦਾ ਤੇ ਸਦਾਬਹਾਰ, ਊੜਾ ਤੇ ਆੜਾ ਦੋਨੇ। ਹੇਠ ਲਿਖੇ ਵਿੱਚੋਂ ਗਲਤ ਜੋੜੇ ਦੀ ਪਛਾਣ ਕਰੋ। ਹੈਗਾ ਛੋਟੀ ਇਲਾਇਚੀ ਦਰਜਨ 'ਚ, ਦਰਜਨ 'ਚ ਨਹੀਂ ਮਿਲਦੀ। ਨੈਕਸਟ ਹੈਗਾ, ਡੈਸ਼ ਦੀ ਕਮੀ ਨਾਲ ਹੱਡੀਆਂ ਕਮਜ਼ੋਰ ਹੁੰਦੀਆਂ ਹਨ, ਕੈਲਸ਼ੀਅਮ ਦੀ ਕਮੀ ਨਾਲ। ਸ਼ਾਕਾਹਾਰੀ ਜੰਤੂਆਂ ਦੇ ਦੰਦ ਕਿੱਦਾਂ ਦੇ ਹੁੰਦੇ ਹਨ? ਚੌੜੇ ਤੇ ਤਿੱਖੇ। ਘਰ ਦਾ ਨਕਸ਼ਾ ਬਣਾਉਣ ਵਾਲੇ ਨੂੰ ਕੀ ਕਹਿੰਦੇ ਆ? ਨਕਸ਼ਾ ਨਵੀਸ। ਹੇਠ ਲਿਖਿਆਂ ਵਿੱਚੋਂ ਕਿਹੜਾ ਜੰਗਲੀ ਜਾਨਵਰ ਹੈ? ਸ਼ੇਰ। ਕੂੜਾ ਕਰਕਟ ਕਿੱਥੇ ਸੁੱਟਣਾ ਚਾਹੀਦਾ ਹੈ? ਕੂੜੇਦਾਨ ਵਿੱਚ। ਡੈਸ਼ ਦੀ ਫਸਲ ਬਹੁ ਨੂੰ ਪਾਣੀ ਦੀ ਬਹੁਤ ਲੋੜ ਘੱਟ ਹੁੰਦੀ ਹੈ, ਗੁਆਰਾ। ਦੂਸ਼ਿਤ ਪਾਣੀ ਨਾਲ ਕਿਹੜੀ ਬਿਮਾਰੀ ਹੁੰਦੀ ਹੈ? ਡਾਇਰੀਆ। ਘਰਾਂ ਵਿੱਚ ਵਾਟਰ ਸਪਲਾਈ, ਸੋਰੀ, ਪਾਣੀ ਦੀ ਸਪਲਾਈ ਕੌਣ ਕਰਦਾ ਹੈ? ਵਾਟਰ ਸਪਲਾਈ ਮਹਿਕਮਾ। ਠੀਕ ਹੈ। ਇਸ ਤੋਂ ਅੱਗੇ, ਹਾਂਜੀ, ਇਸ ਤੋਂ ਅੱਗੇ ਹੈ, ਰੇਤਲੇ ਤੇ ਮਾਰੂਥਲ ਇਲਾਕਿਆਂ ਵਿੱਚ ਤੁਸੀਂ ਲੋਕਾਂ ਨੂੰ ਕਿਸ ਜਾਨਵਰ ਦੀ ਸਵਾਰੀ ਕਰਦੇ ਦੇਖਿਆ ਹੈ? ਊਂਠ। ਘਰ ਬਣਾਉਣ ਲਈ ਮਿਸਤਰੀ ਸੀਮੈਂਟ, ਰੇਤਾ, ਬਜਰੀ ਤੇ ਪਾਣੀ ਦੇ ਘੋਲ ਵਿੱਚ ਕੀ ਮਿਲਾਉਂਦਾ, ਬਣਾ ਕੇ ਕੀ ਬਣਾਉਂਦਾ ਹੈ? ਕੰਕਰੀਟ। ਕੰਪਿਊਟਰ ਤੇ ਅੱਗੇ ਹੈਗਾ ਹੈ, ਕੰਪਿਊਟਰ ਦੀ ਕੰਮ ਕਰਨ ਦੀ ਰਫ਼ਤਾਰ ਡੈਸ਼ ਹੁੰਦੀ ਹੈ, ਤੇਜ਼। ਠੀਕ ਹੈ। ਦਿਮਾਗੀ ਕਸਰਤ ਇਹਦੇ ਵਿੱਚ ਹੈਗਾ। ਝੁੰਡ ਬਣਾ ਕੇ ਰਹਿਣ ਵਾਲੇ ਜੀਵ ਕਿਹੜੇ ਨੇ? ਹਿਰਨ, ਘੋੜੇ, ਹਾਥੀ, ਕਾਲੇ ਹਿਰਨ, ਊਂਠ। ਠੀਕ ਹੈ। ਅੱਗੇ ਗਲਤ ਠੀਕ ਆ ਗਏ। ਕੂੜਾ ਕਰਕਟ ਦਾ ਨਿਪਟਾਰਾ ਹਰ ਰੋਜ਼ ਕੀਤਾ ਜਾਣਾ ਚਾਹੀਦਾ ਹੈ, ਸਹੀ। ਹਰ ਖੇਡ ਦੇ ਕੁਝ ਨਿਯਮ ਹੁੰਦੇ ਹਨ, ਸਹੀ। ਕੱਚੇ ਘਰ ਇੱਟਾਂ ਅਤੇ ਮਿੱਟੀ ਨਾਲ ਬਣਦੇ ਹਨ, ਗਲਤ। ਸੀਮੈਂਟ ਨਾਲ, ਗਲਤ ਹੈ। ਪਾਣੀ ਇੱਕ ਨਵੀਨਯੋਗ ਸਾਧਨ ਹੈ, ਸਹੀ। ਕੰਪਿਊਟਰ ਬਹੁਤ ਹੌਲੀ ਕੰਮ ਕਰਦਾ ਹੈ, ਗਲਤ। ਨੈਕਸਟ ਹੈਗਾ, ਅੱਗੇ ਹੈ, ਸਹੀ ਮਿਲਾਨ ਕਰੋ। ਦਰਜੀ ਦਾ ਕੈਂਚੀ ਨਾਲ, ਮੋਚੀ ਦਾ ਸੂਏ ਨਾਲ, ਘੁਮਿਆਰ ਦਾ ਚੱਕ ਨਾਲ ਤੇ ਡਾਕਟਰ ਦਾ ਸਿਰਿੰਜ ਨਾਲ ਲਗਾ ਦੇਣਾ ਹੈ। ਖਾਲੀ ਥਾਵਾਂ ਨੇ। ਠੀਕ ਹੈ। ਕਾਲਕਾ ਸ਼ਿਮਲਾ ਵਿਚਕਾਰ ਚੱਲਣ ਵਾਲੀ ਟ੍ਰੇਨ ਦਾ ਨਾਮ ਹਿਮਾਲਿਆ ਹੈ। ਪੰਛੀਆਂ ਦੇ ਦੰਦ ਨਹੀਂ ਹੁੰਦੇ। ਆਦਿ ਮਾਨਵ ਜੰਗਲਾਂ ਵਿੱਚ ਰਹਿੰਦਾ ਸੀ। ਡੈਸ਼ ਖੁਰਾਕ ਸਾਰੇ ਪੋਸ਼ਕ ਤੱਤਾਂ ਵਿੱਚ ਮੌਜੂਦ ਹੁੰਦੇ ਹਨ, ਸੰਤੁਲਿਤ ਖੁਰਾਕ ਵਿੱਚ। ਘੋੜੇ ਦੀ ਯਾਦ ਸ਼ਕਤੀ ਬਹੁਤ ਤੇਜ਼ ਹੁੰਦੀ ਹੈ। ਠੀਕ ਹੈ। ਕੁਐਸਚਨ ਆ ਗਿਆ, ਰਾਜ ਮਿਸਤਰੀ ਕੀ ਕੰਮ ਕਰਦਾ ਹੈ? ਰਾਜ ਮਿਸਤਰੀ ਇੱਟਾਂ ਦੀ ਚਿਣਾਈ, ਪਲਾਸਟਰ, ਫਰਸ਼, ਪੱਥਰ ਅਤੇ ਟਾਈਲਾਂ ਆਦਿ ਲਾਉਣ ਦਾ ਕੰਮ ਕਰਦਾ ਹੈ। ਦੂਸਰਾ ਕੁਐਸਚਨ ਆ ਗਿਆ, ਅਗਲਾ ਕਰਦੇ ਹਾਂ। ਕਿੱਥੇ ਰਹਿੰਦੇ ਹਨ? ਕੀੜੀਆਂ ਅਤੇ ਸਿਉਂਕ ਧਰਤੀ ਦੇ ਅੰਦਰ ਭੌਣ ਬਣਾ ਕੇ ਝੁੰਡਾਂ ਵਿੱਚ ਰਹਿੰਦੀਆਂ ਹਨ। ਕਾਰਬੋਹਾਈਡਰੇਟ ਤੇ ਚਰਬੀ ਸਰੀਰ ਨੂੰ ਕੀ ਦਿੰਦੇ ਹਨ? ਕਾਰਬੋਹਾਈਡਰੇਟ ਤੇ ਚਰਬੀ ਸਰੀਰ ਨੂੰ ਊਰਜਾ ਦਿੰਦੇ ਹਨ।
ਝੋਨੇ ਦੀ ਖੇਤੀ ਕਰਨ ਕਾਰਨ ਤੇ ਧਰਤੀ ਹੇਠਲੇ ਪਾਣੀ 'ਤੇ ਕੀ ਅਸਰ ਹੋਇਆ? ਜੀਭ ਦੇ ਕੰਮ, ਮੈਂ ਜੀਭ ਦੇ ਕੰਮ ਕਰਵਾ ਦਿੰਦੀ ਹਾਂ। ਜੀਭ ਬੋਲਣ ਵਿੱਚ ਸਹਾਇਕ ਹੁੰਦੀ ਹੈ। ਜੀਭ ਖਾਣੇ ਦੇ ਸਵਾਦ ਦਾ ਪਤਾ ਲਗਾਉਣ ਵਿੱਚ ਸਹਾਇਕ ਹੁੰਦੀ ਹੈ। ਠੀਕ ਹੈ, ਸਵਾਦ ਲਿਖਣਾ ਹੈ ਇੱਥੇ ਇੱਦਾਂ ਕਰਕੇ, ਸਵਾਦ, ਖਾਣੇ ਦੇ ਸਵਾਦ ਦਾ ਪਤਾ ਲਗਾਉਣ ਵਿੱਚ ਸਹਾਇਕ ਹੁੰਦੀ ਹੈ। ਠੀਕ ਹੈ, ਅਗਲਾ ਹੈਗਾ ਕੰਪਿਊਟਰ ਕੀ ਹੈ? ਕੰਪਿਊਟਰ ਇੱਕ ਅਜਿਹੀ ਮਸ਼ੀਨ ਹੈ ਜੋ ਸਾਡੇ ਕੰਮਾਂ ਨੂੰ ਬਹੁਤ ਆਸਾਨ ਬਣਾ ਦਿੰਦੀ ਹੈ। ਅਗਲਾ, ਬਸ ਇਹ ਪੇਪਰ ਖਤਮ ਹੈ। ਤੁਹਾਨੂੰ ਇੱਕ ਵਾਰ ਇਹਦੀ ਪੀ ਡੀ ਐਫ ਵੀ ਦਿਖਾ ਦਿੰਦੇ ਹਾਂ। ਹੀ ਆਏਗਾ, ਉਹ ਉੱਦਾਂ ਹੀ ਤੁਸੀਂ ਸੋਲਵ ਕਰਨਾ ਹੈ। ਠੀਕ ਹੈ, ਇਹ ਤੁਹਾਨੂੰ ਸਾਰਾ ਕਰਾਤਾ। ਦੀਪੂ ਚਾਚੀ ਜਠਾਣੀ, ਇਹਦੇ ਵਿੱਚ ਉਪਰੋਕਤ ਸਾਰੇ, ਇਹਦੇ ਵਿੱਚ ਪੰਛੀ ਆਂਡੇ ਦਿੰਦੇ ਹਨ, ਇਹਦੇ ਵਿੱਚ ਮਾਦਾ ਜਾਨਵਰ ਅਤੇ ਇਹਦੇ ਵਿੱਚ ਥ ਡਾਕਟਰ। ਛੇਵੇਂ ਦਾ ਆਏਗਾ ਛੱਤਾ, ਸੱਤਵੇਂ ਦਾ ਆਏਗਾ ਜੜ, ਅੱਠਵੇਂ ਦਾ ਆਏਗਾ ਊੜਾ ਅਤੇ ਆੜਾ ਈੜੀ ਦੋਨੇ ਈੜੀ, ਨੌਵੇਂ ਦਾ ਆਏਗਾ ਛੋਟੀ ਇਲਾਇਚੀ, ਦਸਵੇਂ ਦਾ ਆਏਗਾ ਕੈਲਸ਼ੀਅਮ, ਗਿਆਰ੍ਹਵੇਂ ਦਾ ਆਏਗਾ ਚੌੜੇ ਅਤੇ ਤਿੱਖੇ, ਬਾਰ੍ਹਵੇਂ ਦਾ ਆਏਗਾ ਆੜਾ ਨਕਸ਼ਾ ਨਵੀਸ, ਤੇਰ੍ਹਵੇਂ ਦਾ ਆਏਗਾ ਸ਼ੇਰ, ਚੌਦ੍ਹਵੇਂ ਦਾ ਆਏਗਾ ਕਿੱਥੇ ਸੁੱਟਣਾ ਚਾਹੀਦਾ ਹੈ? ਕੂੜੇਦਾਨ ਵਿੱਚ ਈੜੀ, ਪੰਦਰ੍ਹਵੇਂ ਦਾ ਆਏਗਾ ਗੁਆਰਾ, ਸੋਲ੍ਹਵੇਂ ਦਾ ਆਏਗਾ ਡਾਇਰੀਆ, ਸਤਾਰ੍ਹਵੇਂ ਦਾ ਆਏਗਾ ਵਾਟਰ ਸਪਲਾਈ ਮਹਿਕਮਾ, ਅਠਾਰ੍ਹਵੇਂ ਦਾ ਆਏਗਾ ਊਂਠ, ਉੱਨੀਵੇਂ ਦਾ ਆਏਗਾ ਕੰਕਰੀਟ, ਵੀਹਵੇਂ ਦਾ ਆਏਗਾ ਤੇਜ਼ ਕੰਮ ਕਰਦਾ ਹੈ ਆੜਾ। ਠੀਕ ਹੈ, ਇੱਥੇ ਦਿਮਾਗੀ ਅਸਰ ਤੁਹਾਨੂੰ ਕਰਵਾਈ ਦਿੱਤੀ ਹੈ। ਊਂਠ, ਹਿਰਨ, ਕਾਲਾ ਹਿਰਨ, ਸਾਰੇ ਉਹ ਦੇਖ ਲਿਓ ਇੱਕ ਵਾਰ ਫਿਰ। ਠੀਕ ਹੈ, ਸਭ ਕਰਵਾ ਦਿੱਤੇ ਨੇ। ਇਹੀ ਪੇਪਰ ਆ ਤੁਹਾਡਾ, ਕਰ ਲਿਓ ਚੰਗੀ ਤਰ੍ਹਾਂ। ਠੀਕ ਹੈ, ਆਹ ਦਿਖ ਨਹੀਂ ਰਿਹਾ ਸੀ, ਹੁਣ ਦੁਬਾਰਾ ਕਰਵਾ ਦਿੰਦੇ ਹਾਂ। ਵੇਟ। ਠੀਕ ਹੈ, ਇਹਦੀ ਹੈਗੀ ਹੈ ਕੈਂਚੀ, ਮੋਚੀ ਦਾ ਸੂਆ, ਘੁਮਿਆਰ ਦੀ ਚੱਕ, ਡਾਕਟਰ ਦੀ ਸਿਰੰਜ। ਓਕੇ, ਮਿਲਾ ਲਿਓ। ਹਾਂਜੀ, ਕਰ ਲਿਓ ਇਹਨੂੰ ਹੁਣੇ ਹੁਣੇ। ਠੀਕ ਹੈ, ਚਲੋ, thank you so much for watching, bye.